ਲੈ ਵੀ ਮਿੱਤਰੋ, ਕੈਦੂਪੁਰ ਦੇ ਅੱਡੇ ਤੇ ਪਹੁੰਚੇ ਅੱਜ ਬਾਈ ਹੈਪੀ ਕੋਲੇ। ਤੁਹਾਡੇ ਵਾਸਤੇ ਨਾ ਬਾਹਲਾ ਘੈਂਟ ਟਰੈਕਟਰ ਲੈ ਕੇ ਆਂਦਾ, ਮਹਿੰਦਰਾ ਚਾਰ ਸੌ ਪਝੱਤਰ ਡੀ I। ਜੇ ਮਾਡਲ ਦੱਸਤਾ ਤੁਸੀਂ ਯਕੀਨ ਨਹੀਂ ਮੰਨਣਾ ਵੀ ਇਹ ਕਿੰਨਾ ਮਾਡਲ ਹੋ ਸਕਦਾ। ਕੰਡੀਸ਼ਨ ਦੇਖ ਕੇ ਤਾਂ ਨਾ ਬਾਹਲੇ ਸੱਜਣ ਜਿਵੇਂ ਕਹਦੀ ਵੀ ਸੋਚ ਦੇ ਵਿੱਚ ਪੈਣਗੇ। ਹੈਪੀ, ਦੱਸੀ ਬਾਈ।
ਸਤਾਨਵੇਂ ਮਾਡਲ ਆ ਵੀਰੇ।
ਸਤਾਨਵੇਂ ਮਾਡਲ ਆ ਮਿੱਤਰੋ, ਸਾਰਾ ਕੰਡੀਸ਼ਨ ਦਾ ਓਰੀਜਨਲ ਹੈ।
ਓਰੀਜਨਲ ਆ ਜੀ।
ਤੇ ਜਿਵੇਂ ਕਹਿੰਦੀ ਨਾ ਕਿਸੇ ਸੱਜਣ ਨੇ ਹਾਲੇ ਤੱਕ ਵੀ ਇਹਦਾ ਕਲਰ ਪੇਂਟ ਵੀ ਨਹੀਂ ਉੱਡਣ ਦਿੱਤਾ ਬਾਈ, ਸੈੱਟ ਸੁੱਟ ਦੇ ਵਿੱਚ ਲਾ ਕੇ ਪੂਰਾ ਸਾਂਭ ਦੇ ਵਿੱਚ ਟਰੈਕਟਰ ਰੱਖਿਆ ਹੋਇਆ। ਤੇ ਜੇ ਗੱਲ ਕਰੀਏ ਕੱਲੀ ਕੰਡੀਸ਼ਨ ਦੀ ਨਹੀਂ, ਚੌਕੜਾ ਟਾਇਰਾਂ ਦਾ ਵੀ ਨਵਾਂ ਹਨਾ, ਤੇ ਬਲੌਕ ਦਾ ਸਾਰਾ ਧਰਮੇ ਦਿਖਾ ਦੇ ਸਾਰੀ ਕਲਰ।
ਹੂੰ ਬਿਲਕੁਲ। ਕਿਤੋਂ ਵੀ ਤੋਕਾ ਨਹੀਂ ਗਿਰੂਗਾ ਜੀ, ਕਿਤੋਂ ਲੀਕ ਨਹੀਂ ਹੈਗਾ।
ਹਾਂ, ਅਸਲੀ ਅਸਲੀ ਕੋਕਾ ਪੀਸ ਜਿਹਨੂੰ ਕਹਿੰਦੇ ਹੁੰਦੇ ਉਹ ਇਹ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਧਰਲੇ ਪਾਸੇ ਧਰਮੇ ਪਿੱਛੋਂ ਵੀ ਦਿਖਾ, ਮਗਰਾਡਾਂ ਦਾ ਚੈੱਕ ਕਰਵਾ ਦੇ ਤੇ ਟਿਊਬਾਂ ਟਾਬਾਂ ਦਾ ਚੈੱਕ ਕਰਵਾ ਦੇ ਵੀ ਐਂ ਕਹਿੰਦੀ ਨਾ ਪੂਰਾ ਬਾਈ ਨੇ ਸ਼ੌਂਕ ਨਾਲ ਰੱਖਿਆ ਹੋਇਆ।
ਹਾਂ, ਟਿਊਪਾ ਟਾਪਣ ਵੀਰੇ ਹਜੇ ਤੱਕ ਚਾਬੀ ਲੱਗੀ ਇਹਦੇ।
ਹਾਂ ਬਾਈ, ਟਿਊਬਾਂ ਤੇ ਚਾਬੀ ਵੀ ਨਹੀਂ ਲੱਗੀ। ਨੰਬਰ ਇਹਦਾ ਕਿੱਥੋਂ ਦਾ?
ਹੂੰ ਹੂੰ ਨੰਬਰ ਪੰਜਾਬ ਦਾ ਹੀ ਹੈ ਜੀ।
ਪੰਜਾਬ ਦਾ ਨੰਬਰ ਆ। ਤੇ ਪਾਰਟੀ ਕਿੰਨੀ ਦੇ ਨਾਮ ਹੋਣਾ?
ਇਹ ਮੇਰੇ ਖਿਆਲ ਦੂਜੇ ਨਾਲ ਹੋਊਗਾ ਜੀ।
ਦੂਜੇ ਥਾਵੇਂ ਨਾਮ ਹੋਣਾ। ਜੇ ਆਪਾਂ ਗੱਲ ਕਰੀਏ ਜਿਹੜੇ ਸੱਜਣ ਲਿਜਾਣਾ ਚਾਹੁੰਦੇ ਆ ਬਾਈ, ਕਿੰਨੇ ਦਾ ਦਵਾਂਗੇ?
ਹਾਂ, ਇਹ ਦੋ ਲੱਖ ਦਾ ਵੀਰੇ ਦਵਾਂਗੇ, ਦੋ ਪੰਦਰਾਂ ਦੀ ਡਿਮਾਂਡ ਹੈ ਜੀ।
ਦੋ ਪੰਦਰਾਂ ਡਿਮਾਂਡ ਆ, ਪੂਰੇ ਦੋ ਲੱਖ ਦਾ ਬਣੂ।
ਦੋ ਲੱਖ ਦਾ ਦੇਣਾ। ਹਾਂਜੀ, ਇਹ ਹਾਂ, ਇਹ ਸਤਾਰਾਂ ਹਜ਼ਾਰ ਦਾ ਦੇ ਦਾਂਗੇ ਜੀ।
ਤੇ ਨਾਲ ਇਹਦੇ ਆ ਵੀ ਦੇਣੇ ਆਪਾਂ ਨੇ, ਅਸਾਂ ਸਤਾਰਾਂ ਹਜ਼ਾਰ ਦੇ ਪਾ ਦਵਾਂਗੇ।
ਹਾਂਜੀ ਹਾਂਜੀ ਹਾਂਜੀ
ਓਕੇ, ਤੇ ਇਹਦੇ ਨਾਲ ਆਪਾਂ ਟਰੈਕਟਰ ਵੀ ਦੱਸ ਦਈਏ ਬਾਈ, ਇਹ ਕਿੰਨਾ ਮਾਡਲ ਹੈ?
ਹਾਂਜੀ ਹਾਂ, ਇਹ ਬਾਨਵੇਂ ਮਾਡਲ ਹੈ ਜੀ।
ਬਾਨਵੇਂ ਮਾਡਲ ਆ, ਮਹਿੰਦਰਾ ਪੰਜ ਸੌ ਪਝੱਤਰ।
ਹਾਂਜੀ ਹਾਂਜੀ, ਨੰਬਰ ਪੰਜਾਬ ਦਾ ਹੀ ਹੈ ਜੀ।
ਨੰਬਰ ਇਹਦਾ ਕਿੱਥੋਂ ਦਾ? ਪੰਜਾਬ ਦਾ ਨੰਬਰ ਹੈ। ਚੌਕੜਾ ਟਾਇਰਾਂ ਦਾ ਮਿੱਤਰੋ ਤੁਹਾਡੇ ਸਾਹਮਣੇ ਆ।
ਹੂੰ ਇੱਕ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ।
ਤੇ ਬਾਈ ਕਿੰਨੇ ਦਾ ਦਵਾਂਗੇ? ਇੱਕ ਲੱਖ ਤੇ ਪੈਂਤੀ ਹਜ਼ਾਰ ਦਾ।
ਹਾਂਜੀ,
ਓਕੇ, ਤੇ ਜਿਹੜਾ ਆਹ ਖੜਾ ਦੋ ਸੌ ਪੈਂਹਠ,
ਇਹ ਦੋ ਸੌ ਪੈਂਹਠ ਹਰਿਆਣਾ ਨੰਬਰ ਆ ਜੀ, ਚਾਰੇ ਟਾਇਰ ਨਵੇਂ ਨੇ।
ਹਾਂਜੀ, ਚਾਰੇ ਟਾਇਰ ਨਵੇਂ ਨੇ, ਨੰਬਰ ਪੰਜਾਬ 'ਚ ਨਾਮ ਹੋਇਆ ਹੋਇਆ, ਹਰਿਆਣੇ 'ਚ ਹੀ ਹੈ।
ਨੰਬਰ ਹਰਿਆਣੇ ਦਾ ਜੀ। ਨਹੀਂ, ਹਰਿਆਣੇ 'ਚ ਹੀ ਹੈ ਜੀ। ਹਾਂਜੀ,
ਓਕੇ, ਤੇ ਇਹ ਮਤਲਬ ਕੰਡੀਸ਼ਨ ਦਾ ਕਿੰਨਾ ਕੁ ਓਰੀਜਨਲ ਹੈ?
ਇਹਦੇ ਸੌ ਮਰਾਟਰ ਤਿਆਰ ਹੋਏ ਵੇ ਨੇ।
ਇਹ ਰੈਡੀ ਹੋਏ ਹੋਏ ਨੇ।
ਹਾਂਜੀ ਹਾਂਜੀ, ਰਿਮਾਂ ਦਾ, ਬਾਡੀ ਲਾਈਨ ਦਾ ਹਰਾ ਨਾਲ ਦਾ ਹੀ ਹੈ।
ਓਕੇ ਓਕੇ, ਕਿੰਨੇ ਦਾ ਬਣੂ?
ਇਹਦੀ ਡਿਮਾਂਡ ਵੀਰੇ ਹੈਗੀ ਆ ਇੱਕ ਲੱਖ ਚਾਲੀ ਕੁ ਹਜ਼ਾਰ ਰੁਪਏ।
ਇੱਕ ਲੱਖ ਚਾਲੀ ਹਜ਼ਾਰ। ਮੌਕੇ ਤੇ ਕਿੰਨੇ ਦਾ ਬਣ ਜੂ?
ਥੋੜ੍ਹਾ ਬਹੁਤਾ ਘੱਟ ਕਰ ਲਾਂਗੇ ਬਸ ਜੀ।
ਥੋੜਾ ਮੋਟਾ ਹੋ ਜੂ ਮਾਨਤਾ ਨਾ।
ਹੂੰ ਇਹ ਲੱਖ ਦਾ ਦੇਵਾਂਗੇ ਜੀ ਪੂਰੇ ਦਾ।
ਤੇ ਜਿਹੜਾ ਆਹ ਖੜਾ ਦੋ ਸੌ ਪਝੱਤਰ, ਪੂਰੇ ਲੱਖ ਦਾ, ਨੰਬਰ ਸੰਗਰੂਰ ਦਾ।
ਹਾਂਜੀ, ਸੰਭਰ ਸੰਗਰੂਰ।
ਮਾਡਲ ਕਿੰਨਾ ਇਹ?
ਇਹ ਬਾਨਵੇਂ ਨੱਬੇ ਬਾਨਵੇਂ ਆ ਜੀ।
ਓਕੇ, ਚੱਲ ਚਲਾਵੇ ਦਾ ਕਿਵੇਂ ਆ?
ਬਹੁਤ ਵਧੀਆ ਜੀ, ਘੈਂਟ।
ਘੈਂਟ ਆ। ਤੇ ਜਿਹੜਾ ਇਧਰਲੇ ਪਾਸੇ ਖੜਾ ਸੱਤ ਸੌ ਪੈਂਤੀ, ਹਾਂਜੀ,
ਇਹ ਵੀਰੇ ਸਤਾਸੀ ਮਾਡਲ ਹੈ। ਹਾਂ, ਇਹ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ।
ਹੂੰ ਇੰਜਨ ਗੇਅਰ ਦਾ ਵਧੀਆ ਜੀ।
ਇਹ ਕਿਵੇਂ ਇੰਜਨ ਗੇਅਰ ਦਾ? ਓਕੇ, ਕਨੋਪੀ ਲੱਗੀ ਹੋਈ ਹੈ ਨਾ।
ਇਹ ਕਨੋਪੀ ਲੱਗੀ ਪਈ ਇੱਕ ਲੱਖ ਦਸ ਹਜ਼ਾਰ ਰੁਪਏ ਦਾ ਜੀ।
ਨਾ ਇੱਕ ਲੱਖ ਦਸ ਦਾ, ਪੂਰੇ ਲੱਖ ਦਾ ਬਣ ਜੂ।
ਪੂਰੇ ਲੱਖ ਦਾ ਜੀ।
ਲੈ ਮਿੱਤਰੋ, ਪੂਰੇ ਲੱਖ ਦਾ ਇਹ ਬਣੂ।
ਹਾਂਜੀ
ਤੇ ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾਤਾ। ਪਿੰਡ ਪੈ ਜਾਂਦਾ ਕੈਦੂਪੁਰ, ਹਾਂ, ਨਾਭੇ ਤੋਂ ਭਾਦਸੋਂ ਰੋਡ ਦੇ ਉੱਪਰ ਸੈਂਟਰ 'ਚ ਪਿੰਡ ਹੈ।
ਹਾਂਜੀ, ਪਾਸ ਹੋ ਹੂੰ।
ਤੇ ਆਪਾਂ ਨੰਬਰ ਵੀ ਸਕਰੀਨ ਤੇ ਲਿਖਤਾ, ਲਾਓ ਫੋਨ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ।